ਸਾਡੇ ਨਾਲ ਜੁੜੇ ਨੇ ਪਟਿਆਲਾ ਤੋਂ ਡਾਕਟਰ ਗਗਨ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਵਾਲਮੀਕੀ, ਜੈ ਭੀਮ।
ਗਗਨ ਜੀ, ਗੱਲ ਦੱਸੋ ਕਿ ਰਾਜੇਸ਼ ਕੁਮਾਰ ਡਫਲੀ ਦੇ ਨਾਲ ਤੁਹਾਡਾ ਕਿੰਨਾ ਕੁ ਪਿਆਰ ਹੈ?
ਰਾਜੇਸ਼ ਕੁਮਾਰ ਡਫਲੀ ਨਾਲ ਸਾਡਾ ਪਿਆਰ ਬਹੁਤ ਜ਼ਿਆਦਾ ਅਤੇ ਉਹ ਪਿਆਰ ਅੱਜ ਦਾ ਨਹੀਂ, ਇਹਨੂੰ ਲਗਭਗ ਜਦੋਂ ਤੋਂ ਮੈਨੇ ਆਪਣੀ ਸੁਰਤ ਸੰਭਾਲੀ ਹੈ। ਅਸੀਂ ਇੱਕ ਖਾਸ ਸੰਸਥਾ ਨਾਲ ਜੁੜੇ ਹੋਏ ਹਾਂ ਜੋ ਕਿ ਸਮਾਜਿਕ ਕੰਮਾਂ ਨਾਲ ਬਹੁਤ ਜ਼ਿਆਦਾ ਅੱਗੇ ਵੱਧ ਕੇ ਚੱਲਦੀ ਹੈ ਅਤੇ ਲੋਕਾਂ ਦੀ ਪੜ੍ਹਾਈ ਲਈ, ਐਜੂਕੇਸ਼ਨ ਲਈ ਅਤੇ ਉਹਨਾਂ ਨੂੰ ਧਾਰਮਿਕ ਪੱਖੋਂ ਜਾਗਰੂਕ ਕਰਨ ਲਈ ਉਹ ਸੰਸਥਾ ਜਿਹੜੀ ਕਿ ਕੰਮ ਕਰਦੀ ਹੈ।
ਗਗਨ ਜੀ, ਇੱਕ ਗੱਲ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਰਾਜੇਸ਼ ਕੁਮਾਰ ਡਫਲੀ ਜੀ ਜੋ ਕਿ ਐਮਸੀ ਬਣ ਚੁੱਕੇ ਨੇ, ਕਿੰਨੇ ਕੁ ਲੋਕਾਂ ਦਾ ਵਿਕਾਸ ਕਰੋਗੇ?
ਜੀ, ਜਿੰਨਾ ਕੁ ਸਾਡੇ ਹੱਥ ਵਿੱਚ ਹੋਇਆ, ਅਸੀਂ ਇਹਨਾਂ ਨਾਲ ਹਰ ਸਮੇਂ ਪਹਿਲਾਂ ਵੀ ਖੜ੍ਹੇ ਸੀ ਅਤੇ ਐਮਸੀ ਬਣਨ ਤੋਂ ਬਾਅਦ ਵੀ ਪੂਰੇ ਜਿੰਨੇ ਲੋਕਾਂ ਨੂੰ ਜ਼ਰੂਰਤ ਹੈ, ਹਰ ਇੱਕ ਘਰ ਤੱਕ ਪਹੁੰਚਾਂਗੇ, ਉਹਨਾਂ ਦੀ ਸਮੱਸਿਆਵਾਂ ਸੁਣਾਂਗੇ। ਜਿੰਨਾ ਗਲੀਆਂ ਦਾ ਵਿਕਾਸ ਹੈ, ਜਿੰਨਾ ਜਾਂ ਕਿਸੇ ਦੀ ਪੜ੍ਹਾਈ ਛੁੱਟੀ ਹੋਈ ਹੈ, ਲਾਇਬ੍ਰੇਰੀ ਦੇ ਵਿੱਚ ਜਿੰਨੇ ਵੀ ਕੰਮ ਕਰਵਾਉਣ ਵਾਲੇ ਪੈਂਡਿੰਗ ਪਏ ਨੇ, ਉੱਥੇ ਏਸੀ ਦਾ ਕੰਮ ਹੈਗਾ ਜਿਹੜਾ, ਜਾਂ ਹੋਰ ਕੋਈ ਵੀ ਕੰਮ ਜਿਹੜਾ ਸਾਫ਼ ਸਫਾਈ ਦਾ ਕੰਮ ਹੈ, ਉਹ ਸਾਰੇ ਅਸੀਂ ਇਕੱਠੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਾਂਗੇ ਅਤੇ ਹੱਲ ਕਰਾਂਗੇ।
ਸੋ ਇਹ ਸੀ ਸਾਡੇ ਨਾਲ ਡਾਕਟਰ ਗਗਨ ਜੀ, ਜੋ ਕਿ ਪਟਿਆਲਾ ਤੋਂ ਸਪੈਸ਼ਲ ਆਪਣੇ ਪੁਰਾਣੀ ਮਿੱਤਰਤਾ, ਜੋ ਕਿ ਉਹਨਾਂ ਦਾ ਪੁਰਾਣਾ ਦੋਸਤ, ਉਹਨਾਂ ਦੇ ਨਾਲ ਪੜ੍ਹਿਆ ਲਿਖਿਆ, ਉਹਨਾਂ ਦਾ ਸਾਥ ਦੇਣ ਲਈ ਇੱਥੇ ਪਹੁੰਚੇ ਸੀ। ਧੰਨਵਾਦ ਕਰ। ਜੋ ਕਿ ਨਗਰ ਪੰਚਾਇਤ ਦੀਆਂ ਚੋਣਾਂ ਦਾ ਰਿਜ਼ਲਟ ਆ ਚੁੱਕਿਆ ਸੀ, ਜਿੰਨੇ ਵੀ ਵਿਜੇਤਾ ਚਿਹਰੇ ਸੀ, ਹਰ ਇੱਕ ਦੇ ਘਰ 'ਚ ਪਹੁੰਚੇ ਹਾਂ। ਤਾਂ ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ 64, ਵਾਰਡ ਨੰਬਰ 6 ਦੇ ਵਿੱਚ ਪਹੁੰਚੇ ਹਾਂ, ਜਿੱਥੇ ਦਾ ਕਿ ਕੈਂਡੀਡੇਟ ਬਹੁਤ ਹੀ ਹੋਣਹਾਰ ਤੇ ਇਮਾਨਦਾਰ ਕੈਂਡੀਡੇਟ ਰਜੇਸ਼ ਕੁਮਾਰ ਜੀ ਡਫਲੀ, ਉਹਨਾਂ ਦੀ ਰਿਹਾਇਸ਼ ਤੇ ਪਹੁੰਚੇ ਹਾਂ। ਗੱਲਬਾਤ ਕਰਦੇ ਹਾਂ ਰਜੇਸ਼ ਕੁਮਾਰ ਜੀ ਦੇ ਨਾਲ ਕਿ ਉਹਨਾਂ ਨੂੰ ਕਿੰਨਾ ਕੁ ਪਿਆਰ ਲੋਕਾਂ ਦਾ ਮਿਲਿਆ ਤੇ ਕਿੰਨਾ ਕੁ ਸਿਹਰਾ ਉਹਨਾਂ ਨੂੰ ਲੋਕਾਂ ਨੇ ਸਜਾਇਆ। ਗੱਲਬਾਤ ਕਰਦੇ ਹਾਂ ਡਫਲੀ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰਜੇਸ਼ ਕੁਮਾਰ ਜੀ, ਬਹੁਤ ਬਹੁਤ ਤੁਹਾਨੂੰ ਪਹਿਲਾਂ ਮੁਬਾਰਕਾਂ ਕਿ ਤੁਸੀਂ 6 ਨੰਬਰ ਦੇ ਵਿੱਚ ਜਿੱਤ ਹਾਸਲ ਕੀਤੀ ਹੈ, ਤਾਂ ਕਿੰਨਾ ਕੁ ਲੋਕਾਂ ਦਾ ਤੁਹਾਨੂੰ ਪਿਆਰ ਮਿਲਿਆ?
ਪਹਿਲਾਂ ਸਾਰਿਆਂ ਨੂੰ ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਮੇਰੇ ਘਰੇ ਆਏ ਜੀ। ਵਧੀਆ ਤੁਹਾਡਾ ਘਰ ਹੈ, ਜਦੋਂ ਮਰਜ਼ੀ welcome ਜੀ। ਮੈਨੂੰ ਤਾਂ ਜੀ ਦੇਖੋ ਸਾਰੇ ਵਾਰਡ ਦਾ ਬਹੁਤ ਪਿਆਰ ਮਿਲਿਆ ਜੀ, ਯੂਥ ਦਾ ਪਿਆਰ ਮਿਲਿਆ ਜੀ, ਜਨਰਲ ਕੈਟਾਗਰੀ ਆਪਣੇ ਨਾਲ ਬਰਾਬਰ ਸੀਗੇ ਜੀ। ਸਾਰਿਆਂ ਨੇ ਮੈਨੂੰ ਆਪਦੇ ਬੇਟੇ ਵਾਂਗੂ ਰੱਖਿਆ ਜੀ, ਗਲ ਲੱਗ ਕੇ ਹਰ ਇੱਕ ਮੈਨੂੰ ਮਿਲਦੇ ਰਹੇ ਜੀ। ਉਹਨਾਂ ਨੇ ਕਿਹਾ ਵੀ ਸਾਡੇ ਵਾਰਡ 'ਚ ਆ, ਅਸੀਂ ਕੰਮ ਕਰਵਾਉਣੇ ਜੀ, ਵਧੀਆ ਯੂਥ ਨੂੰ ਅਸੀਂ ਚਾਹੁੰਦੇ ਹਾਂ ਜੀ। ਤਾਂ ਕਰਕੇ ਮੈਂ ਉੱਥੇ ਵਾਰਡ 'ਚ ਵਿਚਰਿਆ ਜੀ, ਇਲੈਕਸ਼ਨ ਲੜਿਆ ਜੀ। ਹੁਣ ਲੋਕਾਂ ਨੇ ਮੈਨੂੰ ਦਿਲੋਂ ਅਤੇ ਮੈਨੂੰ ਐਮਸੀ ਬਣਾਇਆ ਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ।
ਰਜੇਸ਼ ਕੁਮਾਰ ਜੀ, ਜਿੱਤਣ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਕੀਤੀ ਸੀ ਜਿੱਥੇ ਆਪਣਾ ਦਫ਼ਤਰ ਸੀ, ਤਾਂ ਤੁਸੀਂ ਜਿੰਨੇ ਵਾਅਦੇ ਲੋਕਾਂ ਨਾਲ ਕੀਤੇ ਸੀ ਕਿ ਉਹ ਵਾਅਦਿਆਂ ਦੇ ਖਰੇ ਉਤਰੋਗੇ?
ਹਾਂਜੀ, ਉਹ ਖਰੇ ਉਤਰਾਂਗੇ ਜੀ। ਉਸੇ ਵਾਅਦਿਆਂ ਕਰਕੇ ਤਾਂ ਲੋਕ ਮੇਰੇ ਨਾਲ ਖੜ੍ਹੇ ਜੀ, ਆਪਾਂ ਉਹਨਾਂ ਤੋਂ ਝੁਠਲਾਉਣਾ ਨਹੀਂ ਜੀ, ਉਹਨਾਂ ਨਾਲ ਖੜਾਂਗੇ ਜੀ।
ਤਾਂ ਇਹ ਰਾਜੇਸ਼ ਕੁਮਾਰ ਦੀ ਮਿਹਨਤ ਵੀ ਸੀ, ਕਿਉਂਕਿ ਦੋ ਵਾਰ ਪਹਿਲਾਂ ਫਾਈਟ ਇਹਨਾਂ ਨੇ ਕੀਤੀ ਸੀ, ਦੋ ਵਾਰ ਇਹ ਪਲਾਨ 'ਚ ਰਹਿ ਚੁੱਕੇ ਸੀ, ਪਰ ਐਤਕੀ ਪ੍ਰਮਾਤਮਾ ਨੇ ਉਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਤੇ ਅੱਜ ਐਮਸੀ ਦੀ ਚੋਣ ਜਿੱਤ ਕੇ ਆਪਣੇ ਮੁਹੱਲਾ ਨਿਵਾਸੀਆਂ ਦਾ ਸਤਿਕਾਰ ਕਰ ਰਹੇ ਨੇ। ਗੱਲ ਕਰਦੇ ਆ ਸਾਡੇ ਵਿੱਕੀ ਮਾਸਟਰ ਜੀ।
ਜੀ।
ਮਾਸਟਰ ਜੀ, ਕਿੰਨਾ ਕੁ ਪਿਆਰ ਤੁਹਾਨੂੰ ਵਾਰਡ ਨਿਵਾਸੀਆਂ ਨੇ ਦਿੱਤਾ, ਜੋ ਕਿ ਅੱਜ ਜਿੱਤ ਦਾ ਸਿਹਰਾ ਰਾਜੇਸ਼ ਕੁਮਾਰ ਡਫਲੀ ਦੇ ਸਿਰ ਤੇ ਤੁਸੀਂ ਸਜਾਇਆ ਹੈ? ਕੀ ਵਿਸ਼ਵਾਸ ਦਿਵਾਉਂਦੇ ਹੋ ਕਿ ਲੋਕਾਂ ਦਾ ਕੰਮ ਕਰੋਗੇ?
ਬਿਲਕੁਲ ਜੀ, ਬਿਲਕੁਲ ਜੀ। ਇਹ ਤਾਂ ਇੰਨਾ ਪਿਆਰ ਜਿਹੜਾ ਅਸੀਂ ਪਹਿਲੀ ਵਾਰ ਦੇਖਿਆ, ਜਿਹੜਾ ਕਿ ਹਰ ਵੋਟਰ ਨੇ ਰਾਜੇਸ਼ ਕੁਮਾਰ ਨੂੰ ਦਿੱਤਾ ਜੀ।
ਸੋ ਇਹ ਸੀ ਜੋ ਕਿ ਇੱਕ ਫ੍ਰੀ ਸੇਵਾ ਕਰਦੇ ਨੇ ਲਾਇਬ੍ਰੇਰੀ ਦੇ ਵਿੱਚ ਵਿੱਕੀ ਮਾਸਟਰ ਜੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਪਹਿਲੀ ਵਾਰ ਦੇਖਿਆ ਹੈ ਕਿ ਲੋਕਾਂ ਦਾ ਇੰਨਾ ਪਿਆਰ ਰਾਜੇਸ਼ ਕੁਮਾਰ ਡਫਲੀ ਜੀ ਨੂੰ ਮਿਲਿਆ। ਸਾਡੇ ਨਾਲ ਮੌਜੂਦ ਨੇ ਸੁਭਾਸ਼ ਪ੍ਰਧਾਨ ਜੀ। ਸਾਡੇ ਨਾਲ ਮੌਜੂਦ ਨੇ ਬਾਲਮੀਕ ਸਭਾ ਦਾ ਜੋ ਕਿ ਸਾਬਕਾ ਪ੍ਰਧਾਨ ਸੁਭਾਸ਼ ਜੀ। ਸਭ ਤੋਂ ਪਹਿਲਾਂ ਉਹਨਾਂ ਨੂੰ ਵਧਾਈਆਂ ਦੇਵਾਂਗੇ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ 64 ਨਿਊਜ਼ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਹੀ ਜਿੱਤੇ ਹੋਏ ਕੈਂਡੀਡੇਟਾਂ ਦੇ ਘਰੇ ਜਾ ਜਾ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ। ਅਤੇ ਜਿਹੜਾ ਸਾਡਾ ਕੈਂਡੀਡੇਟ ਜਿੱਤਿਆ ਰਾਜੇਸ਼ ਕੁਮਾਰ ਜੀ ਡਫਲੀ, ਇਹ ਦੋ ਵਾਰੀ ਹਾਰਨ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਵਿਚਰਦਾ ਰਿਹਾ ਅਤੇ ਹਰ ਇੱਕ ਦਾ ਹਰਮਨ ਪਿਆਰਾ ਕੈਂਡੀਡੇਟ ਹੈ। ਜਿੰਨੇ ਵੀ ਅਸੀਂ ਵਾਅਦੇ ਕੀਤੇ ਨੇ ਡਫਲੀ ਜੀ ਨੇ, ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ ਨੇ ਜਾਂ ਨਹੀਂ ਪਾਈਆਂ, ਸਾਰਿਆਂ ਦਾ ਧੰਨਵਾਦ, ਚੈਨਲ ਦਾ ਵੀ ਧੰਨਵਾਦ ਜੀ।
ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਜੀ ਪ੍ਰਧਾਨ ਜੀ, ਕਿ ਹੋਰ ਵੀ ਬਹੁਤ ਜ਼ਿਆਦਾ ਕੈਂਡੀਡੇਟ ਸੀ ਆਪਣੇ ਮੁਹੱਲੇ ਦੇ ਵਿੱਚ, ਤੁਸੀਂ ਰਾਜੇਸ਼ ਕੁਮਾਰ ਡਫਲੀ ਕਿਉਂ ਮੈਦਾਨ 'ਚ ਉਤਾਰਿਆ?
ਕੈਂਡੀਡੇਟ ਵੈਸੇ ਤਾਂ ਸਾਰੇ ਸਨਮਾਨਯੋਗ ਸੀਗੇ ਸਾਡੇ, ਪਰ ਸਭ ਤੋਂ ਜ਼ਿਆਦਾ ਹਰਮਨ ਪਿਆਰੇ ਲੋਕਾਂ ਦੇ ਵਿੱਚ ਜਿਹੜੇ ਵਿਚਰਦੇ ਰਹੇ, ਲਗਾਤਾਰ 12 ਸਾਲਾਂ ਤੋਂ ਵਿਚਰਦੇ, ਹਾਰਨ ਦੇ ਬਾਵਜੂਦ ਵੀ ਵਿਚਰਦੇ, ਹਰ ਇੱਕ ਦੇ ਘਰੇ ਦੁੱਖ ਸੁੱਖ ਦੇ ਵਿੱਚ ਜਾਂਦੇ ਰਹੇ, ਤਾਂ ਕਰਕੇ ਲੋਕਾਂ ਦਾ ਜਿਹੜਾ ਪਿਆਰ ਸੀ ਇਹਨਾਂ ਨਾਲ ਬਹੁਤ ਹੀ ਜ਼ਿਆਦਾ ਸੀ। ਇਹਨਾਂ ਨੂੰ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਇਹਨਾਂ ਨੇ।
ਇੱਕ ਗੱਲ ਪ੍ਰਧਾਨ ਜੀ ਹੋਰ ਪੁੱਛਣਾ ਚਾਹੁੰਦਾ ਕਿ ਜਿਨ੍ਹਾਂ ਨਾਲ ਆਪਣੀ ਰਾਜੇਸ਼ ਕੁਮਾਰ ਡਫਲੀ ਦੀ ਫਾਈਟ ਸੀ, ਉਹਨਾਂ ਨਾਲ ਪਰਿਵਾਰ ਨਾਲ ਕਿੰਨਾ ਕੁ ਪਿਆਰ ਹੈ?
ਉਹ ਵੀ ਸਾਡੇ ਜੀ ਸਕਿਆਂ ਚੋਂ ਨੇ, ਜਿੰਨੇ ਵੀ ਕੈਂਡੀਡੇਟ ਸੀਗੇ। ਦੋ ਤਾਂ ਸਾਡੇ ਰਿਲੇਸ਼ਨ ਚੋਂ ਸਕੇ ਸੀਗੇ, ਇੱਕ ਕੈਂਡੀਡੇਟ ਉਹ ਵੀ ਸਾਡੇ ਆਪਣੇ ਸੀ ਕੈਂਡੀਡੇਟ। ਉਹ ਪਹਿਲਾਂ ਇੱਕ ਕੈਂਡੀਡੇਟ ਤਾਂ ਪਹਿਲਾਂ ਵੀ ਜਿੱਤ ਚੁੱਕੀ ਸੀ, 3 ਸਾਲ ਹੋ ਗਏ ਸੀ ਉਹਨੂੰ, ਤਿੰਨ ਵਾਰੀ ਪਲਾਨ ਜਿੱਤ ਚੁੱਕੀ ਸੀਗੀ। ਦੋ ਕੈਂਡੀਡੇਟ ਨਵੇਂ ਸੀਗੇ, ਉਹ ਵੀ ਸਾਡੇ ਪਰਿਵਾਰ ਚੋਂ ਨੇ, ਉਹ ਵੀ ਸਾਡੇ ਸਤਿਕਾਰਯੋਗ ਨੇ, ਉਹਨਾਂ ਨਾਲ ਸਾਡਾ ਮੇਲ ਮਿਲਾਪ ਪਹਿਲਾਂ ਦੀ ਤਰ੍ਹਾਂ ਹੀ ਰਹੂਗਾ।
ਸੋ ਪ੍ਰਧਾਨ ਜੀ, ਜੋ ਕਿ ਸਾਬਕਾ ਪ੍ਰਧਾਨ ਬਾਲਮੀਕ ਸਭਾ ਦੇ ਰਹੇ ਨੇ, ਉਹਨਾਂ ਨੇ ਬਹੁਤ ਵੱਡੀ ਗੱਲ ਦੋ ਕੈਮਰੇ ਰਾਹੀਂ ਤੁਹਾਡੇ ਸਾਹਮਣੇ ਕੀਤੀ ਹੈ ਕਿ ਉਹਨਾਂ ਨਾਲ ਸਾਡਾ ਪਰਿਵਾਰਿਕ ਰਿਸ਼ਤਾ ਹੈ। ਜੋ ਕੈਂਡੀਡੇਟ ਜਿਨ੍ਹਾਂ ਨੇ ਇਹਨਾਂ ਦੇ ਖਿਲਾਫ ਚੋਣ ਲੜੀ ਸੀ, ਰਣਧੀਰ ਜੀ, ਜੋ ਕਿ ਸਾਬਕਾ ਇੰਸਪੈਕਟਰ ਰਿਟਾਇਰ ਨੇ, ਉਹਨਾਂ ਨਾਲ ਵੀ ਸਾਡਾ ਦਿਲੋਂ ਪਿਆਰ ਹੈ। ਤਾਂ ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ 64, ਬਣੇ ਰਹੋ। ਧੰਨਵਾਦ ਜੀ।